ਔਰ ਗੱਡੀ ਬੜੀ ਸਪੇਸ਼ੀਅਸ ਹੈ ਔਰ ਹਾਈਟ ਬੜੀ ਵਧੀਆ ਹੈ ਔਰ ਰੇਟ ਬੜਾ ਵਧੀਆ ਹੈ। ਔਰ ਇਹਦੇ 'ਚ ਸਭ ਤੋਂ ਵਧੀਆ ਗੱਲ ਇਹ ਕਿ ਲੇਟੈਸਟ ਐਡਵਾਂਸ ਜਿਹੜੇ ਨੇ ਸਮਾਰਟ ਫੀਚਰ ਨੇ।
ਦੋਨੋਂ ਆਫਰਸ ਕੰਬਾਈਨ ਕਰਦੇ ਹੋਏ ਮਾਰੂਤੀ ਨੇ ਵੀ ਆਪਣੇ ਵੱਲੋਂ ਜਿੰਨਾ G S T ਹੋਇਆ, ਉਸ ਤੋਂ ਜ਼ਿਆਦਾ ਆਫਰਸ ਪਬਲਿਕ ਵਾਸਤੇ ਫਲੋਟ ਕੀਤੇ।
ਇਹ ਜਿਹੜੀ ਵੇਸਟੇਜ ਹੈ, ਉਹਦੇ ਤੋਂ ਬਣਦਾ, ਜਿਹੜੀ ਆਪਾਂ ਦੀ ਉਹ ਵੇਸਟੇਜ ਜਿਹੜੀ ਹੈ ਜਿਹੜੀ ਡਿਸਪੋਜ਼ ਹੋ ਜਾਂਦੀ ਹੈ। ਸੋ ਅੱਜ ਲੇਟੈਸਟ ਟੈਕਨੋਲੋਜੀ ਹੈ, ਸੀ ਐਨ ਜੀ ਔਰ ਸੀ ਪੀ ਜੀ ਜਿਹੜੀ ਗੈਸ ਨੇ, ਇਹਨਾਂ ਨੂੰ ਬੜਾਵਾ ਮਿਲ ਰਿਹਾ, ਵਧੀਆ ਗੱਲ ਹੈ। ਦੇਖੋ, ਪੈਟਰੋਲ, ਡੀਜ਼ਲ, ਦੂਜੇ ਜਿਹੜੇ ਨੇ ਫਿਊਲ ਹੈ, ਉਹਨਾਂ ਨਾਲ ਤੇ ਸੀ ਐਨ ਜੀ ਬਹੁਤ ਸਸਤੀ ਹੈ।
ਇਹ ਜਿਹੜਾ ਤੁਸੀਂ ਸਵਾਲ ਪੁੱਛਿਆ, ਬੜਾ ਇੱਕ ਇੰਟਰਸਟਿੰਗ ਹੈ ਔਰ ਅ, ਇਹ ਨਵਰਾਤਰੀ ਸੀਜ਼ਨ ਸਾਡਾ ਸ਼ੁਰੂ ਹੋਇਆ ਸੀ ਬਾਈ ਤੋਂ ਔਰ ਨਾਲ ਹੀ ਗਵਰਨਮੈਂਟ ਆਫ ਇੰਡੀਆ ਨੇ G S T ਦੀ ਛੂਟ ਵੀ ਬਾਈ ਤੋਂ ਹੀ ਦਿੱਤੀ। ਸੋ ਇਹ ਦੋਨੋਂ ਆਫਰਸ ਕੰਬਾਈਨ ਕਰਦੇ ਹੋਏ ਮਾਰੂਤੀ ਨੇ ਵੀ ਆਪਣੇ ਵੱਲੋਂ ਜਿੰਨਾ G S T ਹੋਇਆ, ਉਸ ਤੋਂ ਜ਼ਿਆਦਾ ਆਫਰਸ ਪਬਲਿਕ ਵਾਸਤੇ ਫਲੋਟ ਕੀਤੇ, effective from twenty to thirtieth, which is today, ਜਿਹੜਾ ਅੱਜ ਉਸ ਆਫਰਸ ਦਾ ਲਾਸਟ ਦਿਨ ਹੈ। ਨੈਕਸਟ ਮੰਥ ਅਕਤੂਬਰ ਦੇ ਵਿੱਚ ਦੀਵਾਲੀ ਸੀਜ਼ਨ ਔਰ ਸਾਡਾ ਫੈਸਟਿਵ ਸੀਜ਼ਨ, ਜਿਹਨੂੰ ਅਸੀਂ ਸਾਰੇ ਸਾਲ ਤੋਂ ਬੜਾ ਵੇਟ ਕਰਦੇ ਹਾਂ, ਉਹ ਨਵੇਂ ਆਫਰਸ ਆਉਣਗੇ, ਉਹ ਅਕਤੂਬਰ 'ਚ ਪਤਾ ਲੱਗਣਗੇ।
ਜਿਹੜੇ ਆਪਣੀ ਪੁਰਾਣੀ ਗੱਡੀ ਨੂੰ ਅਪਗ੍ਰੇਡ ਕਰਨਾ ਚਾਹੁੰਦੇ ਨਵੀਂ, ਉਹਨਾਂ ਲਈ ਕੋਈ ਆਫਰ ਐਕਸਚੇਂਜ ਦੇ ਵਿੱਚ?
ਐਕਸਚੇਂਜ ਦੇ ਵਿੱਚ ਇਸ ਮਹੀਨਾ ਜਿਹੜਾ ਸਪਟੈਂਬਰ ਦੇ ਵਿੱਚ ਬੜੇ ਹੀ ਅਟਰੈਕਟਿਵ ਆਫਰਸ ਸੀਗੇ। ਅ, ਉਹੀਓ ਮੈਂ ਜਿਸ ਤਰ੍ਹਾਂ ਦੱਸਿਆ ਕਿ ਫੈਸਟਿਵ ਸੀਜ਼ਨ ਵਾਲੇ ਕੰਬਾਈਨ ਕਰਕੇ ਆਫਰ ਸੀਗੇ, ਐਕਸਚੇਂਜ ਬੈਨੀਫਿਟਸ ਉਹਨਾਂ ਨੂੰ ਦਿੱਤੇ ਗਏ। ਉਹ- ਉਸ ਚੀਜ਼ ਨਾਲ ਜਿਹੜੇ ਕੰਜ਼ਿਊਮਰਸ ਵਾਸਤੇ ਇਹ ਗੱਡੀ ਬਹੁਤ ਹੀ ਲੋ ਬਜਟ ਤੋਂ ਸ਼ੁਰੂ ਹੋਣੀ ਸ਼ੁਰੂ ਹੋ ਗਈ ਔਰ ਵਿਦਇਨ ਰੀਚ ਇੱਕ ਟੂ ਵੀਲਰਸ ਵਾਲੇ ਕਸਟਮਰਸ ਦੇ ਵਿੱਚ ਵੀ ਆ ਗਈ ਵਿਦ ਹੈਲਪ ਆਫ ਫਾਈਨੈਂਸਿੰਗ। ਉਹ ਹੁਣ ਇਹ ਸੋਚ ਸਕਦੇ ਨੇ ਕਿ ਮੈਂ ਇੱਕ ਛੋਟੀ ਗੱਡੀ ਲਵਾਂ, ਅਪਗ੍ਰੇਡ ਕਰਾਂ two wheeler to four wheeler.
ਤੋਂ ਪਹਿਲਾਂ ਤਾਂ ਮੈਂ ਸਵਾਨੀ ਪਰਿਵਾਰ ਨੂੰ ਜਿਹੜਾ ਮੁਬਾਰਕਬਾਦ ਦਿੰਦਾ ਵਾਂ, ਕਿਉਂਕਿ ਬਹੁਤ ਮੇਰਾ ਖਿਆਲ ਸਭ ਤੋਂ ਅੰਮ੍ਰਿਤਸਰ ਦੇ ਵਿੱਚ ਜੇ MarutiSuzuki ਦਾ ਜੇ ਕਵਾਂ ਸ਼ੋਰੂਮ ਡਿਸਟ੍ਰੀਬਿਊਟਰ, ਜਿਹੜੇ ਸੋਲ ਡਿਸਟ੍ਰੀਬਿਊਟਰ, ਇਹ ਸਭ ਤੋਂ ਪੁਰਾਣੇ ਨੇ ਔਰ ਇਹਨਾਂ ਦੀ ਜਿਹੜੀ ਡੀਲਿੰਗ ਹੈ ਕਸਟਮਰ ਨਾਲ, ਉਹ ਵੀ ਬਹੁਤ ਵਧੀਆ ਹੈ। ਔਰ ਅੱਜ ਜਿਹੜੀ ਇਹ ਆਪਣੇ ਸ਼ੋਰੂਮ ਦੇ ਵਿਕਟੋਰਿਸ ਦੀ ਗੱਡੀ ਦਾ ਜਿਹੜੀ ਲਾਂਚ ਕਰ ਰਹੇ ਨੇ, ਮੈਂ ਇਹਨੂੰ ਦੇਖਿਆ, ਮੈਨੂੰ ਵੀ ਸ਼ੌਂਕ ਹੈ ਔਰ ਗੱਡੀ ਬੜੀ ਸਪੇਸ਼ੀਅਸ ਹੈ ਔਰ ਹਾਈਟ ਬੜੀ ਵਧੀਆ ਔਰ ਰੇਟ ਬੜਾ ਵਧੀਆ ਹੈ। ਔਰ ਇਹਦੇ 'ਚ ਸਭ ਤੋਂ ਵਧੀਆ ਗੱਲ ਇਹ ਕਿ ਲੇਟੈਸਟ ਐਡਵਾਂਸ ਜਿਹੜੇ ਨੇ ਸਮਾਰਟ ਫੀਚਰ ਨੇ, ਕਲਾਪਸਿੰਗ ਕਲਾਪਸਿੰਗ ਲਈ ਜਿਹੜੇ ਸੈਂਸਿੰਗ ਹੈ, ਕਰੂਜ਼ ਕੰਟਰੋਲ ਹੈ ਔਰ ਤਿੰਨ ਵੇਰੀਐਂਟ ਨੇ ਜਿਹਦੇ ਵਿੱਚ ਪੈਟਰੋਲ ਹੈ, ਹਾਈਬ੍ਰਿਡ ਹੈ ਔਰ ਗੈਸ ਹੈ, ਸੀ ਐਨ ਜੀ ਹੈ। ਸੋ ਮੈਂ ਅੱਜ ਬੜਾ ਮੈਨੂੰ ਵਧੀਆ ਲੱਗੀ ਗੱਡੀ, ਇਹ ਜਿਹੜੀ ਕਾਰ ਹੈ, ਵਹੀਕਲ। ਸੋ ਮੈਂ ਇਹਨੂੰ ਲਾਂਚ ਕਰਨ ਦੇ ਉੱਤੇ ਸਾਰੇ ਸਵਾਨੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਮੇਰੇ ਨਾਲ ਮੇਰੇ ਮਨਦੀਪ ਅਹੂਜਾ ਜੀ, ਜਿਹੜੇ ਮੇਰੇ ਸਾਥੀ ਕਾਉਂਸਲਰ ਨੇ, ਉਹ ਵੀ ਨੇ। ਸੋ ਇਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕ ਜੀ।
ਮੇਅਰ ਸਾਹਿਬ, ਫੈਸਟੀਵਲ ਸੀਜ਼ਨ ਚੱਲ ਰਿਹਾ, ਹਰ ਕੋਈ ਪਲਾਨ ਕਰ ਰਿਹਾ। ਤੁਸੀਂ ਵੀ ਜਿਸ ਤਰ੍ਹਾਂ ਦੇਖ ਰਹੇ ਸੀ, ਮੈਨੂੰ ਲੱਗਦਾ ਕੋਈ ਪਲਾਨ ਤੇ ਨਹੀਂ ਕਰ ਰਹੇ ਹੋ?
ਜੇ ਸਵਾਨੀ ਸਾਹਿਬ ਕਹਿਣਗੇ ਤੇ ਅਸੀਂ ਪਲਾਨ ਕਰ ਲਾਂਗੇ ਜੀ।
ਸਾਡਾ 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 ਬਹੁਤ ਸੁਭਾਗਿਆ ਹੋਏਗਾ, ਸਾਡਾ ਬਹੁਤ ਸੁਭਾਗਿਆ ਹੋਏਗਾ ਕਿ ਗੱਡੀ 'ਚ ਮੇਅਰ ਸਾਹਿਬ ਲੈਣਗੇ।
ਆਲਰੇਡੀ ਆਲਰੇਡੀ ਮੇਰੇ ਕੋਲ ਵਹੀਕਲ ਹੈਗੇ ਨੇ। ਜਿੱਦਣ ਮੈਨੂੰ ਕੋਈ ਮ- ਲੱਗਾ ਕਿ ਛੋਟਾ ਵਹੀਕਲ ਲੈਣਾ ਹੈ, ਬਸ ਉਹ ਹੈਗੇ, ਤੇ ਜਿੱਦਣ ਮੈਨੂੰ ਲੱਗਾ ਮੈਂ ਲਵਾਂਗਾ ਹੀ, ਵਿਕਟੋਰਿਸ ਹੀ ਲਵਾਂਗਾ ਇਹ ਡੈਫੀਨੇਟਲੀ।
ਬੱਚੇ ਵੀ ਡਿਮਾਂਡ ਕਰ ਦਿੰਦੇ ਨੇ ਕਈ ਵਾਰ। ਸਰ, ਜਿਹੜੀ ਜੀ ਜਿਹੜੀ ਜੀਐਸਟੀ ਘਟੀ ਹੈ, ਉਹਦੇ ਬਾਰੇ ਕੀ?
ਵੇਖੋ, ਜੀਐਸਟੀ ਘਟਣ ਨਾਲ ਵੀ ਹੈ, ਲੋਕਾਂ ਦਾ ਬਜਟ ਦੇ ਵਿੱਚ ਚੀਜ਼ਾਂ ਆਈਆਂ ਸਸਤੀਆਂ, ਦਸ ਪਰਸੈਂਟ ਦੇ ਕਰੀਬ ਹਰ ਵਹੀਕਲ ਦੇ ਉੱਤੇ ਫਰਕ ਪਿਆ ਹੈ। ਔਰ ਇਹ ਦਸ ਪਰਸੈਂਟ ਘਟਣ ਨਾਲ ਵੀ ਮੈਂ ਸਮਝਦਾ ਵਾਂ ਕਿ ਲੋਕਾਂ ਦਾ ਕਈ ਵਾਰੀ ਮਨ ਬਣ ਜਾਂਦਾ, ਲੋ ਯਾਰ ਇਹ ਰੇਟ ਘਟਿਆ ਦਾ, ਹੁਣ ਲੈ ਲਈਏ ਵਹੀਕਲ ਲੈ ਲਈਏ।
ਇਹਦੇ ਚ ਪੰਜ ਪਰਸੈਂਟ ਘਟਿਆ, ਇਹ ਵੱਡੀ ਗੱਡੀ 'ਚ ਪੰਜ ਪਰਸੈਂਟ, ਕਿਉਂਕਿ ਵੱਡੀ ਗੱਡੀ ਦਾ ਸਰਕਾਰ ਦਾ ਨਿਯਮ ਪੰਜ ਪਰਸੈਂਟ।
ਔਰ ਇਹ ਇਹ ਇਹਦੇ ਚ ਪੰਜ ਪਰਸੈਂਟ ਹੈ। ਇਹ ਵੱਡੀ ਗੱਡੀ ਹੈ ਤੇ ਇਹ ਚਲੋ ਰੇਟ ਜੇ ਮੈਂ ਵੇਖਾਂ ਤੇ ਛੋਟਾ ਹੈ, ਛੋਟਾ ਘੱਟ ਹੈ, ਗੱਡੀ ਵੱਡੀ ਹੈ, ਵਹੀਕਲ ਜਿਹੜਾ ਵੱਡਾ, ਘੱਟ ਅਮਾਉਂਟ 'ਚ ਵੱਡੀ ਗੱਡੀ ਮਿਲ ਰਹੀ ਹੈ ਔਰ
ਵੀ ਘੱਟ ਅਮਾਉਂਟ 'ਚ ਵੱਡੀ ਗੱਡੀ ਮਿਲਦੀ ਪਈ ਹੈ।
ਜਿਸ ਤਰ੍ਹਾਂ ਕਿ ਸੀਐਨਜੀ ਗੱਡੀ ਹੈ, ਪੋਲਿਊਸ਼ਨ ਫ੍ਰੀ ਗੱਡੀ ਹੈ, ਸੀਐਨਜੀ ਨੂੰ ਪ੍ਰਮੋਟ ਕਰਨ ਦੇ ਲਈ ਤੇ ਦੂਸਰੀ ਗੱਲ ਕਰੀਏ, ਸੀਐਨਜੀ ਅੱਜ ਬਾਇਓ ਸੀਐਨਜੀ ਬਣਦੀ ਪਈ, ਪਰਾਲੀ ਜਿਹੜੀ ਆ ਉਹਨੂੰ ਐਥਨੋਇਲ ਬਣਾ ਕੇ ਉਹ ਤੋਂ ਵੀ ਸੀਐਨਜੀ ਬਣਦੀ ਪਈ ਹੈ, ਉਹਨੂੰ ਪ੍ਰਮੋਟ ਕਰਨ ਲਈ ਸਰਕਾਰ
ਬਹੁਤ ਵਧੀਆ। ਦੇਖੋ, ਇਹ ਦੇਖੋ ਪ੍ਰਮੋਟ ਹੋ ਰਹੀ ਹੈ ਹੁਣ, not only ਕਿ ਪਰਾਲੀ ਦੇ ਉੱਤੋਂ ਹੀ ਹੈ, ਬਾਇਓ ਵੇਸਟ ਤੋਂ, ਦੂਜੀ ਜਿਹੜੀ ਮਿਊਨਿਸਪਲ ਵੇਸਟ ਤੋਂ, ਫੂਡ ਵੇਸਟ ਜਿਹੜੀ ਹੈ ਉਹਦੇ ਤੋਂ ਵੀ ਜਿਹੜੀ ਹੈ ਇਹ ਜਿਹੜੀ ਸੀਬੀਜੀ, ਸੀਐਨਜੀ ਜਿਹੜੀ ਬਣ ਰਹੀ ਹੈ। ਸੋ ਜਿਹੜੀ ਇਹ ਟੈਕਨੋਲੋਜੀ ਲੇਟੈਸਟ ਹੋਣ ਕਰਕੇ ਇੱਕ ਤਾਂ ਜਿਹੜਾ ਇਹ ਫਿਊਲ ਹੈ ਬਹੁਤ ਸਸਤਾ, ਦੂਸਰਾ ਇਹ ਫਿਊਲ ਦਾ ਇਹ ਵਾਧਾ ਹੈ, ਇਹ ਜਿਹੜੀ ਵੇਸਟੇਜ ਹੈ ਉਹਦੇ ਤੋਂ ਬਣਦਾ, ਜਿਹੜੀ ਆਪਾਂ ਦੀ ਉਹ ਵੇਸਟੇਜ ਜਿਹੜੀ ਹੈ ਜਿਹੜੀ ਡਿਸਪੋਜ਼ ਹੋ ਜਾਂਦੀ ਹੈ। ਸੋ ਅੱਜ ਲੇਟੈਸਟ ਟੈਕਨੋਲੋਜੀ ਹੈ, ਸੀਐਨਜੀ ਜਾਂ ਸੀਬੀਜੀ ਜਿਹੜੀ ਗੈਸ ਨੇ, ਇਹਨਾਂ ਨੂੰ ਬੜਾਵਾ ਮਿਲ ਰਿਹਾ, ਵਧੀਆ ਗੱਲ ਹੈ।
ਇਹਦੇ ਲਈ ਆਮ ਲੋਕਾਂ ਨੂੰ ਵੀ ਜਾਗਰੂਕ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ, ਦੇਖੋ ਇਹਦੇ ਲਈ ਆਮ ਲੋਕਾਂ ਨੂੰ ਵੀ ਜਾਗਰੂਕ ਹੋ ਰਹੇ ਨੇ। ਇਹ ਜਿਹੜੀ ਸਸਤੀ ਪੈਂਦੀ ਕਾਫੀ, ਔਰ ਜਦੋਂ ਚੀਜ਼ ਕੋਈ ਕੁਆਂਟੀਟੀ ਦੇ ਵਿੱਚ ਚੱਲ ਨਿਕਲਣੀ ਸ਼ੁਰੂ ਹੋ ਜਾਂਦੀ ਹੈ, ਫਿਰ ਲੋਕਾਂ ਨੂੰ ਹੋਰ ਸਸਤੀ ਜਿਹੜੀ ਉਹ ਚੀਜ਼ ਪੈ ਜਾਣੀ, ਕਿਉਂਕਿ ਪ੍ਰੋਡਕਸ਼ਨ ਮਾਸ ਲੈਵਲ ਤੇ ਜਦੋਂ ਹੁੰਦੀ ਹੈ ਉਹ ਚੀਜ਼ ਸਸਤੀ ਪੈ ਜਾਂਦੀ ਹੈ।
ਸੀਐਨਜੀ ਗੱਡੀ ਜਲੰਧਰ ਤੱਕ ਦਾ ਟੂਰ ਅਪ ਡਾਊਨ ਛੇ ਸੌ ਰੁਪਏ 'ਚ ਹੋ ਜਾਂਦਾ, ਬੱਸ ਨਾਲੋਂ ਜੇ ਚਾਰ ਬੰਦੇ ਜਾਣ ਸਸਤਾ ਪੈ ਜਾਂਦਾ।
ਦੇਖੋ, ਪੈਟਰੋਲ, ਡੀਜ਼ਲ, ਦੂਜੇ ਜਿਹੜੇ ਨੇ ਫਿਊਲ ਹੈ, ਉਹਨਾਂ ਨਾਲ ਤੇ ਸੀਐਨਜੀ ਬਹੁਤ ਸਸਤੀ ਹੈ। ਸੋ ਇਹ ਪ੍ਰਮੋਟ ਹੋ ਰਹੀ ਹੈ ਔਰ ਕਾਫੀ ਜਿਹੜੇ ਪੈਟਰੋਲ ਪੰਪਾਂ ਤੇ ਵੀ ਗੈਸ ਸਟੇਸ਼ਨ ਲੱਗ ਰਹੇ ਨੇ ਔਰ ਡੈਫੀਨੇਟਲੀ ਆਉਣ ਵਾਲੇ ਫਿਊਚਰ ਦੇ ਵਿੱਚ ਪੈਟਰੋਲ ਔਰ ਡੀਜ਼ਲ ਤੋਂ ਲੋਕੀ ਜਿਹੜਾ ਨੇ ਦੂਰੀਆਂ ਕਰ ਦੂਰੀ ਕਰ ਰਹੇ ਨੇ। ਨਵਾਂ ਨਵਾਂ ਜਿਹੜਾ ਕੋਈ ਨਾ ਕੋਈ ਐਡਵੈਂਚਰਸ ਹੁੰਦੀਆਂ ਨੇ ਹਾਈਬ੍ਰਿਡ ਦੇ ਵਿੱਚ, ਜਿਵੇਂ ਇਲੈਕਟ੍ਰਿਕ ਹੈ, ਤਾਂ ਸੋ ਨਵੀਆਂ ਨਵੀਆਂ ਐਡਵੈਂਚਰ ਜਿਹੜੀਆਂ ਨੇ ਫਿਊਲ ਤੋਂ ਬਚਾਅ ਕਰਦੀਆਂ, ਇਕੋਨੋਮੀ ਨੂੰ ਦੇਸ਼ ਦੀ ਇਕੋਨੋਮੀ ਨੂੰ ਬਹੁਤ ਫਰਕ ਪੈਂਦਾ। ਜਿਹੜਾ ਇੰਪੋਰਟ ਕਰਦੇ ਹਾਂ ਅਸੀਂ ਡੀਜ਼ਲ ਔਰ ਪੈਟਰੋਲ, ਉਹਦੇ ਤੇ ਬਹੁਤ ਜ਼ਿਆਦਾ ਸਾਡਾ ਰੁਪਈਆ ਜਿਹੜਾ ਬਾਹਰ ਜਾਂਦਾ ਵਿਦੇਸ਼ਾਂ ਨੂੰ। ਸੋ ਲੋਕਲ ਆਪਣੀ ਜਿਹੜੀ ਵਿਦੇ- ਵਿਦੇਸ਼ੀ, ਉਹਦੇ ਤੇ ਸਵਦੇਸ਼ੀ ਦੇ ਵਿੱਚ ਫਰਕ ਇਹ ਹੀ ਹੈ ਕਿ ਵਿਦੇਸ਼ ਤੋਂ ਚੀਜ਼ਾਂ ਆਉਣ ਨਾਲ ਸਾਡੀ ਇਕੋਨੋਮੀ ਜਿਹੜੀ ਹੈ ਨੁਕਸਾਨ ਹੁੰਦਾ ਹੈ, ਜਿਹੜੀਆਂ ਸਵਦੇਸ਼ ਦੇ ਵਿੱਚ ਚੀਜ਼ਾਂ ਬਣਦੀਆਂ ਉਹਦਾ ਸਾਨੂੰ ਫਾਇਦਾ।